ਨਹੀਂ, ਇਹ ਪੈਸੇ ਲੈਂਦਾ ਜਿਹੜਾ ਬੋਲਦਾ ਕੱਲਾ ਹੀ ਹੈ। ਨਹੀਂ, ਇਹਨੇ ਪੈਸੇ ਲੈ ਕੇ ਬੋਲਣ ਦੇ।
ਤੈਨੂੰ ਪੈਸੇ ਦਿੱਤੇ, ਤੂੰ ਦੱਸ ਮੈਨੂੰ।
ਤੂੰ ਪੈਸੇ ਲੈ ਕੇ ਬੋਲਣ ਦੇ?
ਤੂੰ
ਬਿਲਕੁਲ ਬਿਲਕੁਲ ਇਹਨੇ ਪੈਸੇ ਲੈ ਕੇ ਨਹੀਂ ਨਹੀਂ ਭਾਜੀ, ਬਿਲਕੁਲ ਇਹਨੇ ਪੈਸੇ ਲੈ ਕੇ ਬੋਲਣ ਦੇ।
ਇਹੋ ਜਿਹੇ ਬਣਾ ਇਹੋ ਜਿਹੇ ਬੁਲਾਰੇ ਲਾਏ ਨੇ।
ਬਾਈਕਾਟ ਕਰ ਦਿਓ ਬਿਲਕੁਲ।
ਇਹੋ ਜਿਹੇ ਬੁਲਾਰੇ ਨੇ। ਵੋਟਾਂ ਲੈਣੀਆਂ ਨੇ। ਬਦਮਾਸ਼ੀ ਵਿਖਾਉਣੀ ਆ, ਬਦਮਾਸ਼ੀ ਵਿਖਾਉਣੀ ਆ ਇਹਨਾਂ ਨੂੰ ਬੁਲਾਰੇ ਲਾ ਕੇ।
ਅੱਜ ਬਾਈ ਜੀ ਗਿਆ ਵਾ ਕੁੜੀਆਂ ਵਾਲੀ ਵੀਡੀਓ ਜਿਹੜੀ ਇਹਦੀ ਚਲਾਈ ਸੀ, ਇਹਨੂੰ ਬੋਲਣ ਦੀ ਥੋੜੀ ਜਿਹੀ ਅਕਲ ਸਿਖਾਓ। ਅੱਗੇ ਵੀ ਤੁਹਾਡੇ ਤੱਕ ਅਪਰੋਚ ਕੀਤੀ ਸੀ, ਜਵੰਦੇ ਨੂੰ ਇਹ ਗੱਲ ਸਾਰੀ ਦੱਸੀ ਆ। ਪੈਸੇ ਲੈ ਕੇ ਗਏ, ਇਹਨੇ ਹੱਥੀਂ ਫੜਾਏ ਆ। ਇਹ ਪੈਸੇ ਲੈ ਕੇ ਵਿੱਚ ਬੋਲਣ ਦੇ ਆ ਸਾਡੇ ਪਰ। ਇੰਨੀ ਇੰਨੀ ਐਮਪੀ ਵੇਲੇ ਅਸੀਂ ਖਬਰ ਲਾਈ ਤੁਹਾਡੀ, ਇੰਨਾ ਸਾਥ ਦਿੱਤਾ, ਆਹ ਸਬੂਤ ਦੇਂਦੇ ਤੁਸੀਂ ਸਾਨੂੰ।
ਇੰਨਾ ਸਾਥ ਦਿੱਤਾ। ਇਹ ਬਦਮਾਸ਼ੀਆਂ ਮੀਡੀਆ ਦੀਆਂ ਬਦਮਾਸ਼ੀਆਂ ਵਿਖਾਈ।
ਖਬਰ ਨਹੀਂ ਕਰਨੀ, ਰਹਿਣ ਦੋ, ਨਹੀਂ ਕਰਨੀ ਗੱਲ। ਕੋਈ ਨਹੀਂ, ਬੰਦ ਕਰ ਦਿਓ। ਔਰ ਹੀਰੇ ਹੀਰੇ ਨਹੀਂ ਲਾਉਣੀ, ਚਲੋ ਉੱਠੋ, ਚੁੱਕੋ ਮੈਕ, ਫੜੋ ਆਪਣਾ।
ਨਿੱਜੀ ਸਵਾਲ ਥੋੜੀ ਹੈ ਕੋਈ, ਇਹ ਪੱਤਰਕਾਰਾਂ ਦੇ ਸਵਾਲ ਆ। ਨਿੱਜੀ ਸਵਾਲ ਕਰਨ ਵਾਲਾ
ਕੁੜੀਆਂ ਦੀਆਂ ਵੀਹ ਵੀਡੀਓ ਪਈਆਂ ਵਾ, ਕੋਈ ਇਹੋ ਜਿਹਾ ਬਦਮਾਸ਼ੀ ਆ ਸਕਦੇ ਆ। ਬਾਪੂ ਨਾਲ ਦਾ ਨਿਕਲਣਾ ਤਾਂ ਚੁੱਪ।
ਗਲਤ ਗੱਲ ਬੋਲੀ। ਉਹ ਲੋਕਾਂ ਨੇ ਸੇਵਾ ਕੀਤੀ ਆ, ਤੂੰ ਆਪਣੇ ਘਰੋਂ ਬੰਨੇ ਨੇ ਹੈਂ? ਤੂੰ ਆਪਣੇ ਘਰੋਂ ਬੰਨੇ ਨੇ।
ਨਹੀਂ ਨਹੀਂ, ਲੋਕਾਂ ਨੇ,
ਵੀਰ ਜੀ
ਇਹਨੂੰ ਨਾ, ਇਹਨੂੰ ਇਧਰੋਂ ਲਾ ਦੋ, ਤੁਹਾਡੀ ਪਾਰਟੀ ਦਾ ਨੁਕਸਾਨ ਕਰੂਗਾ। ਇਹ ਅੱਗੇ ਵੀ ਸਾਡੇ ਨਾਲ ਅੱਡੇ ਲਾਏ ਲੈਂਦਾ।
ਨਹੀਂ ਨਹੀਂ ਨਹੀਂ, ਬਕਾਊ ਅਸੀਂ ਨਹੀਂ ਕਿਹਾ।
ਉਹਨੇ ਕਿਹਾ ਰਿਕਾਰਡ ਹੈਗਾ, ਰਿਕਾਰਡ ਹੈਗਾ ਮੇਰੇ ਕੋਲ, ਮੇਰੇ ਕੋਲ ਰਿਕਾਰਡ ਹੈਗਾ, ਮੈਂ ਜਾ ਕੇ ਚਲਾਉਂਗਾ, ਤੁਸੀਂ ਸੁਣ ਲਿਓ।
ਤੁਸੀਂ ਬਾਹਰ ਦਾ ਮੀਡੀਆ ਲੈ ਆਓ, ਤਰਨਤਾਰਨ ਦੀ ਖਬਰ ਨਹੀਂ ਲਾਓ।
ਤੁਸੀਂ ਬਾਹਰ ਦਾ ਮੀਡੀਆ ਲੈ ਆਇਓ।
ਉਹ ਭਾਜੀ, ਮੰਨਿਆ ਤੁਹਾਡੀ ਗੱਲ, ਹੱਦ ਹੋ ਗਈ ਯਾਰ।
ਅਸੀਂ ਅਸੀਂ ਪੰਥ ਦੇ ਨਾਲ ਆ, ਪਰ ਇਹੋ ਜਿਹੇ ਬਦਮਾਸ਼ ਰੱਖ ਕੇ ਤੁਸੀਂ ਵੋਟਾਂ ਲੈ ਲੋਗੇ ਨਾਲ।
ਇੱਧਰ ਲੱਗਣ ਦੇ ਮਾਝੇ ਜਿਹੜੇ ਬੰਦੇ
ਨਹੀਂ ਭਾਈ ਕਾਹਨ ਸਿੰਘ ਜੀ, ਭਾਈ ਜਸਪਾਲ ਸਿੰਘ ਜੀ, ਪਰ ਇਹ ਥੋੜੀ ਇਹ ਬਦਮਾਸ਼ੀ ਕਰੀ ਜਾਵੇ, ਬਦਮਾਸ਼ੀ ਨਾਲ ਵੋਟਾਂ ਥੋੜੀ ਮਿਲਦੀਆਂ ਨੇ।
ਹਰਾਂ ਦੇ ਰਹੇ, ਸਾਰੀ ਸਾਰੀ ਦਿਹਾੜੀ ਕਰਦੇ ਰਹੇ ਆ। ਕਿੰਨਾ ਕਿੱਥੋਂ ਤੱਕ ਬੋਰਡ ਖੜੇ ਆ, ਤਾਂ ਵੇਖੇ ਆ, ਕਵਰ ਕੀਤੇ ਕੋਈ ਨਹੀਂ ਆ।
ਜਨਤਾ ਦੇ ਸਵਾਲ ਅਸੀਂ ਪੁੱਛਣ ਦੇ, ਕੋਈ ਆਪਣੇ ਕੋਲੋਂ ਨਹੀਂ ਕੋਈ। ਜੇ ਅਸੀਂ ਨਿੱਜੀ ਸਵਾਲ ਕਰਾਂਗੇ ਨਾ, ਤੁਹਾਨੂੰ ਫੇਰ ਕਹੋ ਕਿ ਪੱਤਰਕਾਰ ਨਿੱਜੀ ਸਵਾਲ ਕਰਨ ਦੇ ਨੇ।
ਅੱਗੇ ਤੇ ਆਪਣੇ ਨਾਲ ਕਿੰਨੀ ਕੌਮ ਕੋਈ ਨਹੀਂ, ਕੋਈ ਨਹੀਂ।
ਉਹ ਨਹੀਂ ਲਾਈਆਂ।